ਇੱਕ ਸੰਘਣੇ ਜੰਗਲ ਵਿੱਚ ਇੱਕ ਸ਼ਕਤੀਸ਼ਾਲੀ ਸ਼ੇਰ ਰਹਿੰਦਾ ਸੀ। ਉਸ ਨੂੰ ਆਪਣੀ ਤਾਕਤ ਦਾ ਘਮੰਡ ਸੀ ਅਤੇ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ ਸੀ। ਇੱਕ ਦੁਪਹਿਰ ਸ਼ੇਰ ਸੁੱਤਾ ਪਿਆ ਸੀ, ਜਦੋਂ ਇੱਕ ਛੋਟੀ ਚੂਹੀ ਉਸ ਦੇ ਢਿੱਡ 'ਤੇ ਚੜ੍ਹ ਗਈ ਅਤੇ ਕੁੱਦਣ ਲੱਗੀ। ਸ਼ੇਰ ਗੁੱਸੇ ਵਿੱਚ ਉੱਠਿਆ ਅਤੇ ਚੂਹੀ ਨੂੰ ਕੁਚਲਣ ਹੀ ਵਾਲਾ ਸੀ ਕਿ ਚੂਹੀ ਨੇ ਕਿਹਾ, "ਮਹਾਰਾਜ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਮੈਂ ਬਹੁਤ ਛੋਟੀ ਹਾਂ, ਪਰ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਤੁਹਾਡੀ ਜ਼ਰੂਰ ਮਦਦ ਕਰਾਂਗੀ।" ਸ਼ੇਰ ਹੱਸ ਪਿਆ ਅਤੇ ਕਿਹਾ, "ਹਾ-ਹਾ, ਕੀ ਤੁਸੀਂ ਮੇਰੀ ਮਦਦ ਕਰੋਗੇ? ਤੁਸੀਂ ਛੋਟੇ ਜਿਹੇ ਆਕਾਰ ਦੇ ਤਾਂ ਹੋ। ਜਾਓ, ਮੈਂ ਤੁਹਾਨੂੰ ਛੱਡ ਦਿਆਂਗਾ।" ਚੂਹੀ ਨੂੰ ਸ਼ੇਰ ਨੇ ਆਜ਼ਾਦ ਕਰ ਦਿੱਤਾ। ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਜੰਗਲ ਵਿੱਚ ਆਇਆ ਅਤੇ ਸ਼ੇਰ ਨੂੰ ਲੋਹੇ ਦੇ ਜਾਲ ਵਿੱਚ ਫਸਾਇਆ। ਸ਼ੇਰ ਉੱਚੀ-ਉੱਚੀ ਗਰਜਿਆ, ਪਰ ਕੋਈ ਮਦਦ ਲਈ ਨਹੀਂ ਆਇਆ। ਫਿਰ ਉਹੀ ਛੋਟੀ ਚੂਹੀ ਸ਼ੇਰ ਕੋਲ ਆਈ। ਚੂਹੀ ਆਪਣੇ ਦੰਦਾਂ ਨਾਲ ਉਹ ਲੋਹੇ ਦਾ ਜਾਲ ਕੱਟ ਨਹੀਂ ਸਕਦੀ ਸੀ। ਉਸ ਕੋਲ ਇੱਕ ਜਾਦੂਈ ਚਮਤਕਾਰ ਹੀਰਾ ਸੀ, ਜੋ ਲੋੜ ਪੈਣ 'ਤੇ ਹਰ ਇੱਕ ਇੱਛਾ ਪੂਰੀ ਕਰ ਦਿੰਦਾ ਸੀ। ਚੂਹੀ ਨੇ ਉਸ ਚਮਕਦਾਰ ਹੀਰੇ ਨੂੰ ਹੱਥ 'ਚ ਲੈ ਕੇ ਕਿਹਾ, "ਹੇ ਜਾਦੂਈ ਹੀਰੇ, ਸ਼ੇਰ ਨੂੰ ਲੋਹੇ ਦੇ ਜਾਲ ਵਿੱਚੋਂ ਆਜ਼ਾਦ ਕਰ ਦਿਓ।" ਉਸ ਚਮਕਦਾਰ ਹੀਰੇ ਨੇ ਕੁਝ ਸਮੇਂ 'ਚ ਹੀ ਰਾਜੇ ਸ਼ੇਰ ਨੂੰ ਲੋਹੇ ਦੇ ਜਾਲ ਵਿੱਚੋਂ ਆਜ਼ਾਦ ਕਰ ਦਿੱਤਾ। ਸ਼ੇਰ ਨੇ ਚੂਹੀ ਨੂੰ ਬਹੁਤ ਪਿਆਰ ਦਿੱਤਾ ਅਤੇ ਬਹੁਤ ਧੰਨਵਾਦ ਕੀਤਾ।